ਜੋ ਸੰਸਾਰ ਤੋਂ ਨਿਰਾਸ਼ ਨਹੀਂ ਉਦਾਸ ਨਹੀਂ ਉਹ ਨਿਰੰਕਾਰ ਦੀ ਤਲਾਸ਼ ਕਰੇਗਾ ਹੀ ਨਹੀਂ ਜੋ ਇਸ ਜੀਵਨ ਤੋਂ ਨਿਰਾਸ਼ ਨਹੀਂ ਉਦਾਸ ਨਹੀਂ ਉਹ ਪਰਮ ਜੀਵਨ ਦੀ ਤਲਾਸ਼ ਨਹੀਂ ਕਰੇਗਾ ਆਮ ਮਨੋਵਿਗਿਆਨਕ ਕਹਿੰਦੇ ਨੇ ਹਿਰਦੇ ਨੂੰ ਨਿਰਾਸ਼ ਕਰਨਾ ਬੜਾ ਔਖਾ ਹੈ ਇਕ ਉਦਾਹਰਨ ਦੇਣ ਦਿਨ ਜਬ ਲਗ ਸਵਾਸ ਤਬ ਲਗ ਆਸ ਹਰ ਸਵਾਸ ਦੇ ਨਾਲ ਕੋਈ ਨਾ ਕੋਈ ਆਸ ਤੇ ਚਲਦੀ ਹੈ ਮੁਸ਼ਕਿਲ ਹੈ ਇਸ ਮੁਸ਼ਕਿਲ ਦਾ ਹੱਲ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ ਬੜੇ ਧਿਆਨ ਨਾਲ ਸਰਵਨ ਕਰਨਾ ਆਸਾ ਵਾਏ ਨਿਰਾਸ ਬਲਾਏ ਨਿਹਚੋ ਨਾਨਕ ਕਰਤੇ ਪਾਏ નિਸ਼ੇ ਕਰਕੇ ਜਾਣ ਉਹਨੂੰ ਕਰਤੇ ਪੁਰਖ ਦੀ ਪ੍ਰਾਪਤੀ ਹੋ ਜਾਂਦੀ ਆਸਾ ਮਾਏ ਨਿਰਾਸ ਬਲਾਏ ਜੋ ਆਸਾ ਦੇਚ ਨਿਰਾਸ਼ ਹੋ ਕੇ ਰਹਿੰਦਾ ਹੈ ਕਿਸ ਤਰ੍ਹਾਂ ਚਲੋ ਆਸਾ ਤੇ ਚੱਲਦੀ ਐ ਸਵਾਸ ਦੇਣਾ ਨਿਰਾਸ਼ ਹੋਣਾ ਬੜਾ ਔਖਾ ਜੇ ਆਸਾ ਪੂਰੀ ਹੋ ਗਈ ਐ ਉਹ ਫਿਰ ਤੂੰ ਇਸ ਤਰ੍ਹਾਂ ਸਮਝ ਇਹ ਇਸ ਵਾਸਤੇ ਪੂਰੀ ਹੋਈ ਐ ਪ੍ਰਭੂ ਦੀ ਆਸਾ ਵੀ ਇਹੀ ਸੀ ਉਹ ਵੀ ਇਹੀ ਚਾਹੁੰਦਾ ਸੀ ਤਾਂ ਹੋਈ ਇੱਕ ਜੇ ਆਸਾ ਨਹੀਂ ਪੂਰੀ ਹੋਈ ਇੱਛਾ ਨਹੀਂ ਪੂਰੀ ਹੋਈ ਤੋ ਪ੍ਰਭੂ ਕੁਝ ਹੋਰ ਚਾਹੁੰਦਾ ਐ ਉਹਦੀ ਇੱਛਾ ਕੁਝ ਹੋਰ ਐ ਤੋ ਉਹਦੀ ਰਜ਼ਾ ਦੇ ਚ ਰਾਜ਼ੀ ਹੋ ਜਿਹੜਾ ਇਸ ਦੰਗ ਨਾਲ ਜੀਂਦਾ ਐ ਨਹਿ ਛੋ ਨਾਨਕ ਕਰਤੇ ਪਾਏ ਨਿਸ਼ਚੇ ਘਰ ਕੇ ਜਾਣ ਨੂੰ ਕਰਤੇ ਪ੍ਰਗਤੀ ਪ੍ਰਾਪਤੀ ਹੋ ਜਾਂਦੀ ਔਰ ਇੱਕ ਗੱਲ ਬੜੀ ਲਾਜ਼ਮੀ ਹੈ ਸੰਸਾਰ ਹੀ ਮਹਾਨ ਹੈ ਔਰ ਇਤਨੀ ਪਰਵਲ ਆਸ ਹੈ ਨਿਰੰਕਾਰ ਦੀ ਆਸ ਪੈਦਾ ਹੀ ਨਹੀਂ ਹੁੰਦੀ ਇਤਨਾ ਪਰਵਲ ਸੰਬੰਧ ਜੋੜਿਆ ਹੋਇਆ ਹੈ ਸੁਖ ਦਾ ਪਰਿਵਾਰ ਨਾਲ ਪਦਾਰਥਾਂ ਨਾਲ ਪ੍ਰਮਾਤਮਾ ਦੀ ਤੜਪ ਤੇ ਜਨਮ ਹੀ ਨਹੀਂ ਲੈਂਦੀ ਜਨਮ ਹੀ ਨਹੀਂ ਲੈਂਦੀ ਇਸ ਵਾਸਤੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲਾਜ਼ਮੀ ਕਹਿ ਦਿੱਤਾ ਬਨ ਸੇ ਸਦਨ ਸਦਨ ਨੂੰ ਘਰ ਨੂੰ ਉਜਾੜ ਜੈਸਾ ਸਮਝ ਜੰਗਲ ਜੈਸਾ ਸਮਝ